ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. Raja Sansi ਤੋਂ ਗੁਰਪ੍ਰੀਤ ਦੀ ਖਬਰ। ਰਾਜਾ ਸਾਂਸੀ ਪਿੰਡ ਰੱਖ ਓਠੀਆਂ ਦੇ ਕਿਸਾਨ ਨੇ ਪਿੰਡ ਹੇਰ ਤੋਂ ਜ਼ਮੀਨ ਖਰੀਦੀ ਅਤੇ ਜ਼ਮੀਨ ਵਿੱਚ ਜਾਣ ਵਾਸਤੇ ਰਸਤਾ ਪੱਕਾ ਬਣਿਆ ਹੋਇਆ, ਪਰ ਜ਼ਮੀਨ ਦੇ ਮਾਲਕ ਕੋਲੋਂ ਬਗੈਰ ਪੁੱਛਿਆਂ ਜਬਰੀ ਚੌੜਾ ਕੀਤਾ ਜਾ ਰਿਹਾ।
ਆ ਕੰਧ ਵੀ ਤੁਹਾਡੀ ਨਾਲ ਇੱਥੇ ਆ।
ਦਿਖਾਉਂਦੇ ਹਾਂ ਕੁਝ ਤਸਵੀਰਾਂ, ਪੁੱਛਣ ਤੋਂ ਬਗੈਰ ਜਬਰੀ ਚੌੜਾ ਕੀਤਾ ਜਾ ਰਿਹਾ ਰਸਤੇ ਬਾਰੇ ਕੀ ਕਿਹਾ ਕਿਸਾਨ ਨੇ, ਸੁਣੋ ਉਸ ਦੀ ਜ਼ੁਬਾਨ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮਲਕੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਇਹ ਵਾਸੀ ਹੇਰ, ਵਾਸੀ ਦਲ।
ਅੱਛਾ, ਇੱਥੇ ਇਹ ਕਿਹੜੇ ਪਿੰਡ 'ਚ ਤੁਹਾਡੀ ਜ਼ਮੀਨ ਹੈ?
ਇਹ ਰੱਖ ਓਠੀਆਂ ਜੀ।
ਕੀ ਮਸਲਾ ਤੁਹਾਡਾ ਇਹ ਸਾਰਾ?
ਇਹ ਮਸਲਾ ਹੈ ਜੀ ਕਿ 11 ਫੁੱਟ ਪਿਆ ਜੀ ਤੇ ਮੇਰਾ ਗੁਆਂਢੀ ਤਾਇਆ ਕੇਵਲ ਸਿੰਘ ਜੋ ਕਿ ਧੱਕਾ ਕਰਦਾ ਪਿਆ ਜੀ, ਧੱਕੇ ਨਾਲ ਕਹਿੰਦਾ ਵੀ 17 ਫੁੱਟ ਪਿੱਛੋਂ ਪਿਆ ਹੋਇਆ, ਜੋ ਕਿ 11 ਫੁੱਟ ਪਿਆ ਹੈ।
ਅੱਛਾ ਜੀ। ਅੱਛਾ ਜੀ।
ਇਹ ਧੱਕੇ ਨਾਲ ਇਹਨੇ ਮੇਰਾ ਨੁਕਸਾਨ ਕੀਤਾ ਹੈ ਜੀ।
ਅੱਛਾ ਜੀ।
ਇਹ ਝੋਨੇ ਵਿੱਚ ਵੀ ਪਿਆ ਪਾਇਆ ਜੀ ਅਤੇ ਉਸ ਤੋਂ ਬਾਅਦ ਅੱਗੇ ਮੇਰੀ ਪੈਲੀ 'ਚ ਇਹਨੇ ਕੰਧ ਕਰਕੇ ਗੇਟ ਲਾਇਆ ਵਾ ਅਤੇ ਮੇਰੀ ਪਨੀਰੀ ਖਰਾਬ ਕੀਤੀ ਹੈ ਜੀ ਅਤੇ ਸਾਰਾ ਪਿਆ ਪੁੱਟਤਾ ਜੀ।
ਇਹ ਕਿੰਨੇ ਫੁੱਟ ਦਾ ਰਸਤਾ?
ਇਹ 11 ਫੁੱਟ ਜੀ।
ਇਹ ਕਿੰਨੇ ਫੁੱਟ ਦਾ ਬਣਾ ਰਿਹਾ?
ਇਹ ਕਹਿੰਦਾ ਵੀ ਪਿੱਛੋਂ 11 ਦਾ ਅਤੇ ਅੱਗੋਂ 17.5 ਫੁੱਟ ਦਾ ਕਹਿੰਦਾ।
ਅੱਛਾ ਜੀ।
ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ, 17.5 ਫੁੱਟ ਕਿੱਦਾਂ ਹੋ ਸਕਦਾ ਅੱਗੋਂ?
ਹਾਂ ਹਾਂ। ਇਹ ਕਿੰਨਾ ਪੁਰਾਣਾ ਰਾਹ ਸੀ?
ਆਹ 16-17 ਸਾਲ ਨੂੰ ਹੋ ਗਏ ਅਸੀਂ ਪੈਲੀ ਲਈ ਨੂੰ, ਉਸ ਤੋਂ ਪਹਿਲਾਂ ਦਾ ਰਸਤਾ ਜੀ।
ਅੱਛਾ ਜੀ। ਅੱਛਾ ਜੀ। ਜਦੋਂ ਤੁਸੀਂ ਰੋਕਿਆ ਉਹਨੂੰ ਤਾਂ ਕੀ ਕਹਿੰਦਾ ਉਹ?
ਕੁਛ ਨਹੀਂ, ਮੈਂ ਇਸ ਮੌਕੇ 'ਤੇ ਹੈਗਾ ਨਹੀਂ ਸੀ ਜਦੋਂ ਕੀਤਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੌਕੇ ਮੰਗ ਇਹੋ ਕਰਦਾ ਵੀ ਜਿੱਥੇ ਮੇਰਾ ਪਿਆ ਸੀ ਬਸ ਉੱਥੇ ਹੀ ਆਵੇ ਅਤੇ ਮੈਨੂੰ ਇਨਸਾਫ ਦਵਾਇਆ ਜਾਵੇ।
ਲੈ ਵੀ ਤੁਹਾਂ ਮੇਰਾ ਪਹਿਆ ਵਾਹਤਾ ਤੇ ਅਗਲੇ ਬੰਦੇ ਪਨੀਰੀ ਦੇ ਵਿੱਚ ਵੀ ਥਾਂ 'ਚ ਵਾਹ ਕੇ ਤੇ ਪਨੀਰੀ ਵੀ ਖਰਾਬ ਕਰ ਦਿੱਤੀ ਹੈ ਜੀ।
ਮੈਂ ਭਾਜੀ ਮੇਰੀ ਗੱਲ ਸੁਣ, ਮੈਂ ਕਿਸੇ ਦਾ ਇੱਕ ਇੰਚ ਵੀ ਨਹੀਂ ਲਿਆ। ਇਹਦੇ ਬੰਨੇ ਸਾਡਾ 4-4 ਫੁੱਟ ਹੋਰ ਥਾਂ ਨਿਕਲਦਾ ਤੇ ਪਿਛਲੇ ਬੰਨਿਓ 17.5 ਫੁੱਟ ਪਿਆ ਵਾ ਤਿੰਨਾਂ ਕਰਮਾਂ ਦਾ, ਜਿਹੜਾ ਅਸੀਂ ਇਹ ਪਿਛਲੀ ਵਾਰ ਉਹ ਰਜਾਮੰਦੀ ਦੇ ਨਾਲ 13 ਫੁੱਟ ਕਰ ਲਿਆ ਸੀ ਤੇ ਹੁਣ ਇਹਨੇ ਉਹਦੇ ਚੋਂ ਵੀ ਮਤਲਬ ਵਾਹਿਆ ਵਾ ਤੇ ਜਿਹਦੀ ਮੇਰੇ ਕੋਲ ਉਹ ਮਤਲਬ ਵੀਡੀਓ ਮੌਜੂਦ ਆ ਮੇਰੇ ਕੋਲ।
ਅੱਛਾ।
ਤੇ ਅੱਗੇ ਸਾਡਾ ਦੋ ਕਰਮਾਂ ਦਾ ਪਿਆ ਵਾ, ਉਦੋਂ ਵੀ ਇਹਨੂੰ ਵੀ ਮੈਂ ਇਹ ਕਈ ਵਾਰ ਆਖਿਆ ਵੀ ਜਿੱਥੋਂ ਟੁੱਟਾ ਵਾ ਉੱਥੇ ਮਿੱਟੀ ਪਾ ਲਈਏ। ਪਿਛਲੀ ਵਾਰ ਵੀ ਤੂੜੀ ਦਾ ਟਰੱਕ ਇੱਥੇ ਪਲਟ ਗਿਆ ਸੀ ਤੇ ਵੀ ਮਤਲਬ ਲੰਘਣਾ ਆਪਾਂ ਹੀ ਆ, ਛੋਟਾ ਹੀ ਆ, 11 ਫੁੱਟ ਦਾ ਪਿਆ ਵਾ ਇਹ।
ਨਿੱਕਾ ਹੈ ਪਿਆ, ਛੋਟਾ ਹੈ।
ਤੇ ਮੇਰੀ ਵੱਲੋਂ ਜਿੱਥੇ ਜਿਹਨੂੰ ਮਰਜ਼ੀ ਲਿਆ ਕੇ ਮੇਰਾ ਪਿਆ ਇਹ 11 ਫੁੱਟ ਦਾ ਮਿਣਦੇ, ਮੈਨੂੰ ਕੋਈ ਅਬਜੈਕਸ਼ਨ ਨਹੀਂ ਆ। ਪਿਛਲੇ ਮੇਰਾ 17.5 ਪੂਰਾ ਕਰਦੇ ਤੇ ਬਸ ਅਗਲੇ ਬੰਨਿਓ ਮੇਰਾ 11 ਪੂਰਾ ਕਰਦੇ, ਮੈਨੂੰ ਇਹਦੇ 'ਚ ਕੋਈ ਹਰਜ ਨਹੀਂ ਵੀ ਜਾਂ ਵੀ ਮੈਨੂੰ ਵੱਧ ਦੇਵੇ ਘੱਟ ਦੇਵੇ।